ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਦੇਖ ਰਹੇ ਹੋ ਔਰ ਜਾਣੂ ਹੋ, ਖਬਰਾਂ ਵੇਖ ਰਹੇ ਹੋ ਕਿ ਪੰਜਾਬ ਬਹੁਤ ਵੱਡੀ ਹੜ੍ਹ ਦੀ ਮਾਰ ਝੱਲ ਰਿਹਾ, ਤੇ ਮੈਂ ਉਹਨਾਂ ਪੰਜਾਬੀਆਂ ਦੇ ਹੌਸਲੇ ਨੂੰ ਨਤਮਸਤਕ ਹੁੰਨਾ ਜਿਨ੍ਹਾਂ ਨੇ ਇਸ ਹੜ੍ਹ ਦੀ ਮਾਰ ਦੇ ਵਿੱਚ ਚੜ੍ਹਦੀ ਕਲਾ ਦੇ ਅ, ਜਿਹੜਾ ਮੁਜ਼ਾਹਰਾ ਕੀਤਾ ਹੈ। ਮੈਨੂੰ ਉਹਨਾਂ ਵੀਰਾਂ ਤੇ ਮਾਣ ਹੋਇਆ, ਅੱਜ ਮੈਨੂੰ ਮਾਣ ਹੋਇਆ ਆਪਣੇ ਵਿਰਸੇ ਤੇ ਕਿ ਅਸੀਂ ਉਹੀਓ ਪੰਜਾਬੀਆਂ ਦੀ ਸੰਤਾਨ ਆ ਜਿਨ੍ਹਾਂ ਨੇ ਜਿਹੜਾ ਇੱਕ ਦੁਨੀਆ ਜਿੱਤਣ ਲ- ਅ, ਸਿਕੰਦਰ ਨਿਕਲਿਆ ਸੀ, ਉਹਦੇ ਹੜ੍ਹ ਨੂੰ ਅਸੀਂ ਇਹ ਬਿਆਸ ਦਰਿਆ ਦੇ ਵਿੱਚ ਮਾਰ ਕੇ ਇਹਨਾਂ ਨੂੰ ਇੱਥੋਂ ਹੀ ਵਾਪਸ ਭਗਾਇਆ ਸੀ ਉਸ ਸਿਕੰਦਰ ਨੂੰ। ਤੇ ਉਸ ਪੰਜਾਬੀ ਆਪਣੇ ਖੂਨ, ਆਪਣੇ ਉਹ ਸੱਭਿਆਚਾਰ ਦੇ ਉੱਤੇ ਮੈਨੂੰ ਅੱਜ ਮਾਣ ਹੋ ਰਿਹਾ ਕਿ ਅਸੀਂ ਉਹ ਪੰਜਾਬੀਆਂ ਦੀ ਸੰਤਾਨ ਆ ਜਿਨ੍ਹਾਂ ਨੇ ਮੁਗਲ ਗੁਗਲ ਕੀਤੇ। ਤੇ ਅੱਜ ਜਿਹੜਾ ਇਹ ਕੁਦਰਤ ਦੇ ਕਹਿਰ ਬਣ ਕੇ ਪਾਣੀ ਨਿਕਲ ਕੇ ਆਇਆ ਹੈ ਹੜ੍ਹਾਂ ਦੇ ਰੂਪ ਦੇ ਵਿੱਚ, ਇਹਨਾਂ ਨੂੰ ਵੀ ਅਸੀਂ ਹੌਸਲੇ ਨਾਲ ਜਰ ਰਹੇ ਹਾਂ, ਲੜ ਰਹੇ ਹਾਂ। ਤੇ ਮੈਂ ਉਹਨਾਂ ਸਾਰੇ ਹੀ ਆਪਣੇ ਦੋ- ਦੋਸਤਾਂ, ਆਪਣੇ ਵੀਰਾਂ ਦੇ ਅੱਗੇ ਨਤਮਸਤਕ ਹੁੰਨਾ ਔਰ ਉਹਨਾਂ ਨੂੰ ਕਹਿੰਦਾ ਇੱਦਾਂ ਹੀ ਚੜ੍ਹਦੀ ਕਲਾ ਦਾ ਮੁਜ਼ਾਹਰਾ ਰੱਖਿਓ ਤੇ ਤੁਸੀਂ ਕੋਈ ਵੀ ਐਸਾ ਪੰਜਾਬੀ ਸਾਨੂੰ ਇੱਦਾਂ ਨਾ ਹੋਏ ਕਿ ਕੋਈ ਇਸ ਸਿਚੁਏਸ਼ਨ ਦਾ ਫਾਇਦਾ ਚੁੱਕਦਾ ਨਜ਼ਰ ਆਉਂਦਾ ਹੋਏ। ਇਹ ਵੀ ਥੋੜ੍ਹਾ ਜਿਹਾ ਖਿਆਲ ਰੱਖਿਓ ਕਿਉਂਕਿ ਇਹ ਵੀ ਤੁਹਾਡੀ ਇੱਜ਼ਤ ਦੀ ਗੱਲ ਹੈ। ਤੇ ਮੇਰੇ ਵੀਰੋ, ਜਿੱਥੇ ਇਹ ਤੁਸੀਂ ਇਹ ਮਾਰ ਝੱਲ ਰਹੇ ਹੋ, ਮੈਂ ਉਹਨਾਂ ਪੰਜਾਬੀਆਂ ਦੇ ਅੱਗੇ ਵੀ ਨਤਮਸਤਕ ਹੁੰਨਾ ਜਿਹੜੇ ਕਿ ਆਪਣੀ ਸ- ਉੱਥੇ ਸੇਵਾ ਨਿਭਾ ਰਹੇ ਨੇ, ਖਾਸ ਕਰ ਦਿੱਲੀ ਕਮੇਟੀ ਔਰ ਐਸ ਜੀ ਪੀ ਸੀ ਸ਼੍ਰੋਮਣੀ ਗੁਰਦੁਆਰਾ ਕਮੇਟੀ, ਆਪਣੇ ਜਿਹੜੇ ਉਹਨਾਂ ਦੇ ਮੈਂਬਰ ਸਾਹਿਬਾਨ ਹੈ ਉਹ ਨਿਕਲ ਕੇ ਆਏ ਨੇ, ਉਹ ਨਿਕਲ ਕੇ ਆ ਕੇ ਸਾਰੀ ਉਹ ਕ- ਅ, ਸੇਵਾਵਾਂ ਨਿਭਾ ਰਹੇ ਨੇ। ਆਓ ਇਹਨਾਂ ਸੇਵਾਵਾਂ ਜਿਹੜੇ ਨਿਭਾ ਰਹੇ, ਜਿਹੜੇ ਅ, ਅ, ਜਿਹੜੀਆਂ ਜਿਹੜੀਆਂ ਵੀ ਟੀਮਾਂ ਲੱਗੀਆਂ, ਜਿਹੜੀਆਂ ਹੋਰਨਾਂ ਟੀਮਾਂ ਵੀ ਲੱਗੀਆਂ, ਉਹਨਾਂ ਟੀਮਾਂ ਦੇ ਅਸੀਂ ਹੱਥ ਬਣੀਏ। ਤੇ ਜਦੋਂ ਅਸੀਂ ਬਣੇ ਹਾਂ, ਅਸੀਂ ਬਾਹਰ ਬੈਠੇ ਹਾਂ, ਪੰਜਾਬ ਤੋਂ ਬਾਹਰ ਜਿਹੜੇ ਬੈਠੇ ਹਾਂ, ਖਾਸ ਕਰ ਮੈਂ ਉਹਨਾਂ ਸਿੱਖਾਂ ਨੂੰ, ਉਹਨਾਂ ਪਰਿਵਾਰਾਂ ਨੂੰ ਅਪੀਲ ਕਰਦਾ ਹਾਂ, ਉਹਨਾਂ ਪੰਜਾਬੀ ਭਾਈਚਾਰਿਆਂ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਅ, ਨਿਕਲ ਕੇ ਆਓ, ਨਿਕਲ ਕੇ ਆਓ ਤੇ ਇਹਨਾਂ ਨੂੰ ਜਿਹੜੇ ਆਪਣੇ ਪੰਜਾਬੀ ਭਾਈਚਾਰੇ ਨੂੰ ਇਹਦੀ ਇਹਨੂੰ ਆਪਣੇ ਸੱਭਿਆਚਾਰ ਨੂੰ ਬਚਾਉਣ ਲਈ ਅੱਗੇ ਵਧੋ ਜੀ। ਔਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਇਹ ਹੜ੍ਹ ਦੀ ਮਾਰ ਇਹ ਮਹੀਨੇ 'ਚ ਜਾਂ ਦਸ ਦਿਨਾਂ 'ਚ ਨਹੀਂ ਖਤਮ ਹੋ ਜਾਣੀ। ਮੇਰੇ ਵੀਰੋ, ਜਿਹੜਾ ਕਿਸਾਨ ਹੈ ਉਹਨੂੰ ਤਿੰਨ ਚਾਰ ਸਾਲ ਲੱਗ ਜਾਣਗੇ ਇਸ ਮਾਰ ਨੂੰ ਨਜਿੱਠਣ ਲਈ। ਤੇ ਮੇਰੇ ਵੀਰੋ, ਤੁਸੀਂ ਗਰੁੱਪ ਬਣਾਓ ਤੇ ਛੋਟੇ ਛੋਟੇ ਆਪਣੇ ਇੱਕ ਪਿੰਡ ਜਿਹੜੇ ਨੇ ਉਹਨਾਂ ਪਿੰਡਾਂ ਦਾ ਉਹਨਾਂ ਦੀ ਸਮੱਸਿਆ ਨੂੰ ਲੈ ਕੇ ਕੁਛ ਗਰੁੱਪ ਬਣਾ ਕੇ ਇੱਕ ਸਿਸਟਮੈਟਿਕ ਢੰਗ ਦੇ ਨਾਲ ਆਪਣੇ ਪੰਜਾਬੀ ਭਾਈਚਾਰੇ ਨੂੰ ਉੱਤੇ ਚੁੱਕੀਏ, ਨਾ ਕਿ ਅਸੀਂ ਅਸੀਂ ਮੈਂ ਕਈ ਵਾਰ ਦੇਖਦਾ ਕਿ ਅਸੀਂ ਜਿਹੜਾ ਕਈ ਚੀਜ਼ਾਂ ਦਾ ਓਵਰ ਸਟਾਕ ਕਰ ਦਿੰਦੇ ਹਾਂ, ਉਹ ਓਵਰ ਸਟਾਕ ਤੋਂ ਬਚੀਏ।
ਤੇ ਅਸੀਂ ਬੜੇ ਹੌਸਲੇ ਦੇ ਨਾਲ ਸਾਰਾ ਜਿਹੜਾ ਸਾਡਾ ਪੰਜਾਬੀ ਭਾਈਚਾਰਾ ਹੈ, ਜੇ ਕੋਈ ਆਪਣੇ ਤਿਲ ਫੁੱਲ ਸੇਵਾਵਾਂ ਦਿੰਦਾ, ਜਿੱਥੇ ਉਹ ਆਪਣਾ ਕੋਈ ਜਾ ਕੇ ਉੱਥੇ ਉਹਨਾਂ ਦਾ ਹੌਸਲਾ ਵਧਾ ਸਕਦਾ ਜਾਂ ਉਹ ਆਪਣੀ ਹੱਥੀਂ ਸੇਵਾ ਕਰ ਸਕਦਾ, ਉਹ ਵੀ ਨਿਕਲ ਕੇ ਆਓ ਅਤੇ ਸੇਵਾ ਕਰੋ। ਇਹ ਸੇਵਾ ਲੰਬੀ ਚੱਲਣੀ ਹੈ। ਇਹ ਉਸ ਭਾਈ ਕਨ੍ਹਈਆ ਦੇ ਵਾਰਸ ਹਾਂ ਅਸੀਂ, ਜਿਸ ਭਾਈ ਕਨ੍ਹਈਆ ਨੇ ਜੰਗੀ ਜ਼ਖਮੀਆਂ ਨੂੰ ਵੀ ਪਾਣੀ ਪਿਲਾਇਆ ਔਰ ਸੰਸਾਰ ਦੇ ਵਿੱਚ ਰਵਾਇਤ ਕੀਤੀ ਕਿ ਜਿਹੜੀ ਜੰਗ ਹੈ, ਜੰਗ ਦੇ ਜ਼ਖਮੀ ਹੈ, ਉਹਨਾਂ ਦੇ ਵੀ ਤਰਸ ਅਸੀਂ ਜਿਹੜਾ ਹੈ, ਅਸੀਂ ਪੰਜਾਬੀਆਂ ਨੇ ਹੀ ਦੁਨੀਆ ਨੂੰ ਦੱਸਿਆ ਹੈ ਕਿ ਉਹਨਾਂ 'ਤੇ ਤਰਸ ਰੱਖਣਾ ਹੈ। ਅਤੇ ਭਾਈ ਕਨ੍ਹਈਆ ਜੀ ਦਾ ਸਪਤਾਹ ਦਿਹਾੜਾ ਆ ਰਿਹਾ ਹੈ, ਜਿਹੜਾ ਕਿ ਵੀਹ ਸਤੰਬਰ ਨੂੰ ਆਉਂਦਾ, ਮਲਮ ਡੱਬੀ ਜਦੋਂ ਸੇਵਾ ਗੁਰੂ ਸਾਹਿਬ ਨੇ ਦਿੱਤੀ। ਆਓ ਉਹੀ ਮਲਮ ਡੱਬੀ ਦੀ ਸੇਵਾ ਜਿਹੜੀ ਅਸੀਂ ਇਸ ਵਾਰ ਭਾਈ ਕਨ੍ਹਈਆ ਜੀ ਦੀ ਸੇਵਾ ਜਿਹੜੀ ਹੈ ਆਪਣੇ ਹੜ੍ਹ ਪੀੜਤਾਂ ਨੂੰ ਸਵਾਰ ਕੇ ਕਰੀਏ ਔਰ ਕੌਮ ਦੀ ਚੜ੍ਹਦੀ ਕਲਾ ਕਰੀਏ। ਮੈਂ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਕਹਿਣਾ ਕਿ ਆਪਣੇ ਪੰਜਾਬੀ ਵਿਰਸੇ 'ਤੇ ਮਾਣ ਰੱਖਿਓ। ਇਹ ਅਸੀਂ ਉਹਨਾਂ ਪੰਜਾਬੀਆਂ ਦੀ ਸੰਤਾਨ ਆ ਜਿਨ੍ਹਾਂ ਨੇ ਪੰਜਾਬੀਆਂ ਨੇ ਸੰਸਾਰ ਦੇ ਵਿੱਚ ਧੂਮਾਂ ਪਾਈਆਂ, ਤੇ ਆਪਣੀ ਆਨ ਬਾਨ ਸ਼ਾਨ ਨੂੰ ਕਾਇਮ ਰੱਖਣ ਲਈ ਕੋਈ ਵੀ ਕਮੀ ਨਾ ਛੱਡਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।